ਬਰਨਾਲਾ ਦੀ ਤਪਾ ਮੰਡੀ ਦੇ ਵਿੱਚ ਹੋਣ ਜਾ ਰਿਹਾ ਲੱਖਾਂ ਦਾ ਇਕੱਠ ਵੱਡੇ ਇਕੱਠ ਦੇ ਵਿੱਚ ਹਰ ਕਿਸੇ ਨੂੰ ਪਹੁੰਚਣ ਦੀ ਕਰ ਦਿੱਤੀ ਕਿਸਾਨਾਂ ਦੇ ਵੱਲੋਂ ਵੀ ਅਪੀਲ ਪਹਿਲਾਂ ਐਮਪੀ ਅਮਰਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਪੀਲ ਕੀਤੀ ਸੀ ਦਰਸਲ ਇਹ ਇਕੱਠ ਹੋ ਕਿਉਂ ਰਿਹਾ ਇਸ ਇਕੱਠ ਦਾ ਮਕਸਦ ਕੀ ਆ ਦੱਸ ਦਿਓ ਕਿ ਸਮਾਜ ਸੇਵੀ ਲੱਖਾ ਸਦਾਣਾ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਲੱਖਾ ਸਿਧਾਣਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਲੱਖੇ ਸਿਧਾਣੇ ਦੇ ਉੱਤੇ ਤਸ਼ੱਦਦ ਕਰਦੀ ਆ ਤਾਂ ਲੱਖੇ ਸਿਧਾਣੇ ਦੇ ਵੱਲੋਂ ਇਹ ਵੱਡੇ ਇਕੱਠ ਦਾ ਐਲਾਨ ਕੀਤਾ ਕਾਲ ਦਿੱਤੀ ਆ ਤਾਂ ਜਿਸ ਦਾ ਸਾਥ ਹੁਣ ਭਾਵੇਂ ਕੀ ਕੋਈ ਸਿਆਸਤਦਾਨ ਨੇ ਭਾਵੇਂ ਕੋਈ ਕਿਸਾਨ ਨੇ ਹਰ ਕੋਈ ਸਾਥ ਦਿੰਦਾ ਹੋਇਆ ਨਜ਼ਰ ਆ ਰਿਹਾ ਇਸ ਇਕੱਠ ਦੇ ਵਿੱਚ ਸ਼ਮੂਲਿਤ ਕਰ ਰਿਹਾ ਤਾਂ 13 ਤਰੀਕ ਨੂੰ ਤਪਾ ਮੰਡੀ ਦੇ ਵਿੱਚ ਬਰਨਾਲਾ ਦੀ ਤਪਾ ਮੰਡੀ ਦੇ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ ਕਿਸਾਨ ਆਗੂ ਸਰਜੀਤ ਸਿੰਘ ਫੂਲ ਦੇ ਵੱਲੋਂ ਵੀ ਅਪੀਲ ਕੀਤੀ ਗਈ ਆ ਕੀ ਕੁਝ ਕਹਿ ਰਹੇ ਆ ਕਿਸਾਨ ਆਗੂ ਕਿਸ ਤਰੀਕੇ ਦਾ ਕਿਸਾਨ ਜਿੱਥੇ ਬੰਦਿਆਂ ਦਾ ਸਾਥ ਦਿੱਤਾ ਮਿਲ ਰਿਹਾ ਪੂਰੀ ਗੱਲਬਾਤ ਸੁਰਜੀਤ ਸਿੰਘ ਫੋਲ ਦੀ ਜੁਬਾਨੀ ਸੁਣੋ ਵਾਹਿਰ ਜੀ ਕਾ ਖਾਲਸਾ ਵਾਹਿਰ ਜੀ ਕੀ ਫਤਿਹ ਸਾਥ ਗਿਓ ਤੁਸੀਂ ਸਾਰੇ ਇਸ ਗੱਲ ਨੂੰ ਆਪਦੇ ਹੱਡੇ ਹੰਡਾ ਰਹੇ ਹੋ ਕਿ ਪੰਜਾਬ ਨੂੰ ਜਿਹੜਾ ਪੁਲਿਸ ਰਾਜ ਦੇ ਵਿੱਚ ਦਿਨੋ ਦਿਨ ਬਦਲਿਆ ਜਾ ਰਿਹਾ ਇਹਦਾ ਸੇਕ ਸਾਰੇ ਵਰਗ ਹੀ ਸਹਿ ਰਹੇ ਨੇ ਤੁਸੀਂ ਦੇਖ ਰਹੇ ਹੋ ਵੀ ਰੋਜ਼ ਹੀ ਇੱਕ ਤਾਂ ਇਦਾਂ ਦਾ ਪੁਲਿਸ ਕਾਊਂਟਰ ਇੱਕੋ ਹੀ ਕਹਾਣੀ ਦੇ ਨਾਂ ਥੱਲੇ ਬਈ ਅਸੀਂ ਹਥਿਆਰਾਂ ਦੀ ਬਰਾਮਦਗੀ ਕਰਾਉਣ ਦੀ ਖਾਤਰ ਲੈ ਕੇ ਜਾ ਰਹੇ ਸੀ ਜਦੋਂ ਇਹ ਤੋਂ ਹਥਿਆਰ ਕਢਵਾਏ ਤਾਂ ਇਹਦੇ ਉਹੀ ਹਥਿਆਰ ਸਾਡ ਨੂੰ ਫੜਾਉਣ ਦੇ ਬਜਾਏ ਸਾਡੇ ਤੇ ਫਾਇਰਿੰਗ ਕਰਤੀ ਜਿਹਦੇ ਵਿੱਚ ਜਵਾਬੀ ਸਾਨੂੰ ਵੀ ਗੋਲੀ ਚਲਾਉਣੇ ਪਏ ਜਿਹਦੇ ਵਿੱਚ ਉਹ ਇਹ ਦੋ ਨੌਜਵਾਨ ਮਾਰੇ ਗਏ ਇਹ ਕਹਾਣੀ ਲਗਭਗ ਹਰ ਥਾਂ ਭਾਵੇਂ ਕਿਸੇ ਦੇ ਤੋਂ ਪਹਿਲਾਂ ਲਗਭਗ 150 ਦੇ ਲਗਭਗ ਇਹ ਜਿਹੇ ਘਟਨਾਵਾਂ ਹੋਈਆਂ ਜਿਨ੍ਹਾਂ ਦੇ ਗਿੱਟਿਆਂ 'ਚ ਗੋਲੀਆਂ ਮਾਰੀਆਂ ਨੇ ਭਜਾ ਕੇ ਜਾਂ ਫਿਰ ਜਿਨ੍ਹਾਂ ਦੀਆਂ ਫੜ ਕੇ ਸਿੱਧੀਆਂ ਗੋਲੀਆਂ ਮਾਰੀਆਂ ਨੇ ਵੀ ਸਾਨੂੰ ਅਸੀਂ ਇhtiyar ਬਰਾਮਦ ਕਰਾਉਣ ਲੈ ਕੇ ਗਏ ਸੀ ਇਸ ਤੋਂ ਵੈਰਾ ਜਿੰਨੇ ਵੀ ਪੰਜਾਬ ਦੇ ਜਿਹੜੇ ਲੋਕ ਐ ਵਰਗ ਐ ਆਪਣੇ ਸ਼ਾਂਤਮਈ ਸੰਘਰਸ਼ ਰਹੀ ਆਪਣੇ ਆਵਾਜ਼ ਠਾਉਂਦੇ ਐ ਤਾਂ ਜਿੱਥੇ ਵੀ ਉਹ ਇਕੱਠੇ ਹੁੰਦੇ ਆ ਤਾਂ ਉਹਨਾਂ ਨੂੰ ਫੜ ਕੇ ਿਕੜਿ-ਿਕੜਿ ਸਕੇ ਬਸਾਂ ਜਲਦਣਾ ਬਸਾਂ ਜਲਦ ਕੇ ਦੂਰ ਦਰਾਡੇ ਛੱਡ ਦੇਣਾ ਜਾਂ ਪ੍ਰੋਗਰਾਮ ਨੂੰ ਫਲੌਪ ਕਰ ਦੇ ਖਾਤਰ ਜੇਲ੍ਹ ਚ ਭੇਜ ਦੇਣਾ ਇਹ ਇੱਕ ਆਮ ਵਰਤਾਰਾ ਬਣਿਆ ਹੋਇਆ ਇਹਦੇ ਪਿੱਛੇ ਪੂਰੀ ਦੀ ਪੂਰੀ ਇੱਕ ਸਕੀਮ ਹੈ ਵੀ ਕੱਲ ਨੂੰ ਜਿਹੜਾ ਆਪਾਂ ਲੈਂਡ ਪੋਲਿੰਗ ਪਾਲਿਸੀ ਦੇ ਖਿਲਾਫ ਲੜਨਾ ਜਿਹੜਾ ਬਿਜਲੀ ਬਿੱਲ 2025 ਆ ਪਾਰਲੀਮੈਂਟ ਚ ਲਿਆਂਦਾ ਜਾ ਰਿਹਾ ਸਾਰੇ ਦੀ ਸਾਰੀ ਜਿਹੜੀ ਕਾਰਪੋਰੇਟ ਘਰਾੜਿਆਂ ਨੂੰ ਬਿਜਲੀ ਦੀ ਵੰਡਾ ਉਹਨਾਂ ਦੇ ਹੱਥਾਂ ਚ ਦੇਣ ਦੇ ਖਾਤਰ ਇਹਨਾਂ ਤੇ ਜਿਹੜਾ ਅंदोलਨ ਉੱਠਣਾ ਜਾਂ ਜਿਹੜਾ ਵਪਾਰ ਸਮਝੌਤਾ ਕੀਤਾ ਜਾ ਰਿਹਾ ਅਮਰੀਕਾ ਨਾਲ ਖੁੱਲਾ ਵਪਾਰ ਸਮਝੌਤਾ ਇਦੇ ਤਹਿਤ ਸਾਡੇ ਜਿਹੜੀ ਖੇਤੀ ਤੇ ਜਿਹੜਾ ਡੇਰੀ ਤੇ ਹਮਲਾ ਹੋਣਾ ਸੋ ਇਹਨਾਂ ਨੂੰ ਪਤਾ ਵੀ ਇਹਨਾਂ ਦੇ ਖਿਲਾਫ ਵੱਡੇ ਅੰਦੋਲਨ ਉੱਠਣੇ ਆ ਉਹਦੋਂ ਪਹਿਲੇ ਲੋਕ ਇੰਨੀ ਦਹਿਸ਼ਤ ਪਾ ਦਿਓ ਵੀ ਕੋਈ ਵੀ ਪੁਲਿਸ ਦੇ ਖਿਲਾਫ ਸ਼ਾਂਤ ਵੀ ਪ੍ਰੋਟੈਸਟ ਕਰਨ ਦਾ ਵੀ ਜੁਰਤ ਨਾ ਕਰੇ ਥਾਣਿਆਂ ਦੇ ਵਿੱਚ ਲਿਜਾ ਕੇ ਪੁਲਿਸ ਅਫਸਰ ਸਿੱਧੇ ਕਹਿ ਰਹੇ ਐ ਵੀ ਅਸੀਂ ਐਨੇ ਮਾਰਦੇ ਦੱਸੋ ਤੁਸੀਂ ਕੀ ਕਰਤਾ ਅਸੀਂ ਤਾਂ ਘੁੱਟਦੇ ਵੀ ਆ ਮਾਰਦੇ ਵੀ ਆ ਤੜਕੇ ਬੰਦੇ ਪੈਸੇ ਵੀ ਦੇ ਕੇ ਜਾਂਦੇ ਆ ਤੇ ਨਾਲੇ ਮਾਫੀ ਮੰਗ ਕੇ ਜਾਂਦੇ ਨੇ ਸੋ ਇਹ ਗੱਲਾਂ ਪੁਰਸਾਂ ਹਲਾਨੀਆਂ ਤੌਰ ਤੇ ਪੁਲਿਸ ਅਫਸਰ ਕਹਿ ਰਹੇ ਸੋ ਇਸ ਕਰਕੇ ਇਹ ਬਿਲਕੁਲ 1992 ਤੋਂ ਬਾਅਦ ਜਿਹੜਾ ਬੇਅੰਤ ਉੱਚੜ ਕਹਿ ਦਿੰਦੇ ਆ ਮੁੱਖ ਮੰਤਰੀ ਉਹਨੇ ਪੁਲਸ ਰਾਜ ਪੰਜਾਬ ਨੂੰ ਬਦਲਿਆ ਸੀਗਾ ਇਹ ਉਦੋਂ ਆਦਾ ਸਮਝਣ ਨੂੰ ਕੋਈ ਦੂਜੀ ਵਾਰ ਉਹੀ ਵਰਤਾਰਾ 1992 ਵਾਲਾ ਦਰਹਾਇਆ ਜਾ ਰਿਹਾ ਸੋ ਆਓ ਸਾਰੇ ਇਕੱਠੇ ਹੋ ਕੇ ਇਸ ਜਿਹੜਾ ਪੁਲਸ ਜ਼ਬਰ ਦੇ ਖਿਲਾਫ ਪੰਜਾਬ ਨੂੰ ਪੁਲਸ ਰਾਜ ਦੇ ਵਿੱਚ ਬਦਲਣ ਦੀਆਂ ਜਿਹੜੀਆਂ ਸਰਕਾਰ ਦੀਆਂ ਕੋਸ਼ਿਸ਼ਾਂ ਨੇ ਇਹਨਾਂ ਦੇ ਖਿਲਾਫ ਇਕੱਠੇ ਹੋ ਕੇ ਤੇ ਕੱਲ ਨੂੰ 13 ਜੁਲਾਈ ਨੂੰ ਬਰਨਾਲੇ ਜ਼ਿਲ੍ਹੇ ਦੇ ਤਪਾ ਮੰਡੀ ਦੇ ਵਿੱਚ ਦਾਣਾ ਮੰਡੀ ਆ ਜੋ ਤਪਾ ਤਾਜੋ ਰੋਡ ਤੇ ਉੱਥੇ ਆਪਾਂ ਇਕੱਠੇ ਹੋ ਰਹੇ ਹਾਂ ਮੈਂ ਸਾਰੇ ਜਿਹੜੇ ਪੰਜਾਬ ਦੇ ਪਲਸਾਪਸਦ ਲੋਕ ਹੈ ਅ ਸ਼ਿਗਰਸ਼ੀਲ ਜਿਹੜੇ ਵਰਗ ਹੈ ਪੀੜਿਤ ਵਰਗ ਹੈ ਸਾਰਿਆਂ ਨੂੰ ਮੇਰੀ ਅਪੀਲ ਹੈ ਨੌਜਵਾਨਾਂ ਨੂੰ ਦਲਤਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵੀ ਆਓ ਆਪਾਂ ਕੱਲ ਵੱਡੀ ਗੰਟੀ ਤੇ ਉੱਥੇ ਇਕੱਠੇ ਹੋ ਕੇ ਇਸ ਜਿਹੜਾ ਪੁਲਿਸ ਰਾਜ ਦਾ ਵਿਰੋਧ ਕਰਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਣਿਆ ਕਿਸਾਨਾਂ ਨੂੰ ਸਰਜੀਤ ਫੂਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਪੁਲਿਸ ਦਾ ਜੋ ਜ਼ਬਰ ਆ ਉਹ ਜ਼ਬਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਪਹਿਲਾਂ ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਕਿਸਾਨਾਂ ਦੇ ਅੰਦੋਲਨ ਨੂੰ ਖੈਰੂ ਖੈਰੂ ਕੀਤਾ ਉਹਨਾਂ ਦਾ ਸਮਾਨ ਤੱਕ ਚੋਰੀ ਕਰਵਾ ਦਿੱਤਾ ਹੁਣ ਸਮਾਜ ਸੇਵੀ ਲੱਖਾ ਸਿਧਾਣਾ ਦੇ ਉੱਤੇ ਤਸ਼ੱਦਦ ਕੀਤਾ ਫੇਕ ਇਨਕਾਊਂਟਰ ਪੰਜਾਬ ਦੀ ਪੁਲਿਸ ਲਗਾਤਾਰ ਕਰ ਰਹੀ ਆ ਤਾਂ ਪੁਲਿਸ ਦੀ ਮਨਿਆਈਆਂ ਨਹੀਂ ਚੱਲਣ ਦਿੱਤੀਆਂ ਜਾਣ ਗਿਆ ਤਾਂ ਪੁਲਿਸ ਦੀ ਤੱਕੇशाही ਦੇ ਖਿਲਾਫ ਪੁਲਿਸ ਦੇ ਜ਼ਬਰ ਦੇ ਖਿਲਾਫ ਸਰਕਾਰ ਦੇ ਜ਼ਬਰ ਦੇ ਖਿਲਾਫ ਹੁਣ ਵੱਡਾ ਇਕੱਠ ਹੋਣ ਜਾ ਰਿਹਾ ਅਪੀਲ ਸਾਰਿਆਂ ਨੂੰ ਕੀਤੀ ਆ ਕਿ ਤੁਸੀਂ ਹਮ ਮਹਾਕੇ ਇਸ ਵੱਡੇ ਇਕੱਠ ਦੇ ਵਿੱਚ ਸ਼ਾਮਿਲ ਜ਼ਰੂਰ ਹੋ ਤਾਂ ਕਿ ਵੱਡੇ ਇਕੱਠ ਦੇ ਵਿੱਚ ਲੋਕ ਸ਼ਾਮਿਲ ਤਾਂ ਹੋਣਗੇ ਪਰ ਵੱਡੇ ਇਕੱਠ ਤੋਂ ਬਾਅਦ ਪੁਲਿਸ ਅਜਿਹੇ ਕੰਮਾਂ ਤੋਂ ਬਾਝ ਆਵੇਗੀ ਪ੍ਰਸ਼ਾਸਨ